ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਵਾ, ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਵਧੀਆ ਵੀਡੀਓ ਵਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਚੈਨਲ ਬਹੁਤ ਛੇਤੀ, ਬਹੁਤ ਤੇਜ਼ੀ ਨਾਲ ਵਾਇਰਲ ਹੋਏਗਾ ਤੇ ਤੁਸੀਂ ਮਹੀਨੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ, ਪੰਦਰਾਂ ਤੋਂ ਲੈ ਕੇ ਤੀਹ ਦਿਨ ਦੇ ਵਿੱਚ ਵਿੱਚ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਇਹ ਵਾਅਦਾ ਮੇਰਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਵਧੀਆ, ਬਹੁਤ ਵਧੀਆ ਦੋ ਤਿੰਨ ਚੀਜ਼ਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਚੀਜ਼ਾਂ ਤੁਸੀਂ ਸਿੱਖ ਗਏ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਚੈਨਲ ਦੇਖਿਓ ਗੋਲੀ ਵਾਂਗੂ ਭੱਜਿਆ ਜਾਊਗਾ। ਆਪਾਂ ਕਰਨਾ ਕੀ ਆ? ਦੇਖੋ, ਆਪਾਂ ਨੇ ਕਰਨਾ ਮਤਲਬ ਵੀ ਤੁਸੀਂ ਦੇਖੋ ਜਿਹੜੇ ਧਾਰਮਿਕ ਸ਼ਬਦ ਨਹੀਂ ਹੁੰਦੇ ਹੈਗੇ, ਧਾਰਮਿਕ ਸ਼ਬਦ ਹੋ ਗਏ ਜਾਂ ਫਿਰ ਮਤਲਬ ਵੀ ਕ੍ਰਿਸ਼ਨ ਜੀ ਦੇ ਭਜਨ ਹੋ ਗਏ, ਕ੍ਰਿਸ਼ਨ ਜੀ ਦੀ ਆਰਤੀ ਹੋ ਗਈ, ਭੋਲੇ ਸ਼ੰਕਰ ਜੀ ਦੀ ਆਰਤੀ ਹੋ ਗਈ, ਭੋਲੇ ਸ਼ੰਕਰ ਜੀ ਦੇ ਭਜਨ ਹੋ ਗਏ, ਹਿੰਦੀ ਗਾਣੇ ਹੋ ਗਏ, ਕਿਸੇ ਵੀ ਤਰ੍ਹਾਂ ਦੇ ਅਲੱਗ-ਅਲੱਗ ਹੋ ਗਏ, ਆਪਾਂ ਮਤਲਬ ਵੀ ਉਹ ਡਾਊਨਲੋਡ ਕਰਨੇ ਆ। ਉਹ ਡਾਊਨਲੋਡ ਕਰਕੇ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣੇ ਆ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਨੇ ਜਿਹੜੇ ਹਿੰਦੀ ਗਾਣੇ ਸੁਣਦੇ ਨੇ, ਹਿੰਦੀ ਭਜਨ ਸੁਣਦੇ ਨੇ, ਹਨਾ, ਜਿਵੇਂ ਬਜਰੰਗਬਲੀ ਜੀ ਦੀ ਆਰਤੀ ਸੁਣਦੇ ਨੇ, ਬਜਰੰਗਬਲੀ ਦਾ ਹਨੂਮਾਨ ਚਾਲੀਸਾ ਹੋ ਗਿਆ, ਇਹ ਸੁਣਦੇ ਨੇ ਲੋਕ। ਵੀਡੀਓ ਘੱਟ ਦੇਖਦੇ ਆ ਤੇ ਮਤਲਬ ਵੀ ਉਹ ਚੀਜ਼ਾਂ ਨਾ ਸੁਣਦੇ ਆ ਲੋਕ ਉਹ। ਸੋ ਅਗਰ ਤੁਸੀਂ ਵੀ ਉਹ ਚੀਜ਼ਾਂ ਨੂੰ ਤੁਸੀਂ ਡਾਊਨਲੋਡ ਕਰਕੇ ਆਪਣੇ YouTube channel ਦੇ ਉੱਤੇ ਅਪਲੋਡ ਕਰ ਦਿੰਦੇ ਹੋ ਨਾ, ਤਾਂ ਤੁਹਾਡਾ ਚੈਨਲ ਦੇਖਿਓ ਕਿੰਨੀ ਛੇਤੀ, ਕਿੰਨੀ ਤੇਜ਼ੀ ਨਾਲ ਤੁਹਾਡਾ ਚੈਨਲ ਆ ਜਿਹੜਾ ਗਰੋ ਹੋਏਗਾ। ਤੇ ਤੁਸੀਂ ਤਾਂ ਤੁਸੀਂ ਦੇਖਿਆ ਤੁਸੀਂ ਪੰਦਰਾਂ ਤੋਂ ਲੈ ਕੇ ਤੀਹ ਦਿਨ ਦੇ ਵਿੱਚ ਵਿੱਚ, ਯਾਨੀ ਕਿ ਇੱਕ ਮਹੀਨੇ ਦੇ ਅੰਦਰ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਮੈਂ ਤੁਹਾਨੂੰ ਦੱਸਾਂਗਾ, ਆਪਣੇ ਕੰਪਿਊਟਰ ਦੀ ਸਕਰੀਨ ਦੇ ਉੱਤੇ ਦੱਸਾਂਗਾ ਵੀ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਤੋਂ ਤੁਸੀਂ ਕਿਵੇਂ ਆਰਤੀ ਡਾਊਨਲੋਡ ਕਰਨੀ ਆ, ਕਿਵੇਂ ਤੁਸੀਂ ਉਹਦਾ ਮਿਊਜ਼ਿਕ ਤਿਆਰ ਕਰਨਾ ਵਾ, ਕਿਵੇਂ ਤੁਸੀਂ ਉਹਦੀ ਵੀਡੀਓ ਪ੍ਰੋਪਰਲੀ ਕਿਵੇਂ ਤੁਸੀਂ ਵੀਡੀਓ ਬਣਾਉਣੀ ਆ। ਸੇਮ ਤੁਸੀਂ ਆਪਣਾ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਉਹ ਵੀਡੀਓ ਨੂੰ ਬਣਾ ਲੈਣਾ ਵਾ ਜੀ। ਸੋ ਆਓ ਜੀ, ਚੱਲਦੇ ਆ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ ਜੀ। ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਸਭ ਤੋਂ ਪਹਿਲਾਂ ਨਾ ਆਪਾਂ ਨੂੰ ਜਾਣਾ, ਆਪਾਂ ਕ੍ਰੋਮ ਦੇ ਵਿੱਚ ਜਾਣਾ, ਆਪਾਂ ਇੱਥੇ ਲਿਖਣਾ ਵਾ ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਜੀ ਕੀ ਆਰਤੀ, ਇੱਦਾਂ ਲਿਖਣਾ ਆਪਾਂ, ਸ਼੍ਰੀ ਕ੍ਰਿਸ਼ਨ ਜੀ ਕੀ ਆਰਤੀ, ਕ੍ਰਿਸ਼ਨ ਜੀ ਕੀ ਆਰਤੀ, ਕੀ ਆਰਤੀ। ਤੁਸੀਂ ਗੂਗਲ ਤੇ ਜਾ ਕੇ ਇੱਦਾਂ ਸਰਚ ਕਰ ਦੇਣਾ ਜੀ। ਜਦੋਂ ਤੁਸੀਂ ਗੂਗਲ ਤੇ ਇੱਦਾਂ ਸਰਚ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਦੀ ਬਹੁਤ ਸਾਰੀ ਆ ਜਾਣਗੀਆਂ। ਦੇਖੋ, ਆ ਗਿਆ ਨਾ। ਤੁਸੀਂ ਕਿਸੇ ਤੇ ਵੀ ਤੁਸੀਂ ਕਲਿੱਕ ਕਰ ਲੈਣਾ, ਜਿਵੇਂ ਆਰਤੀ ਕੁੰਜ ਬਿਹਾਰੀ ਹੋ ਗਿਆ ਜਾਂ ਇਸ ਤਰ੍ਹਾਂ ਦੇ ਤੁਸੀਂ ਹੋ ਗਿਆ ਨਾ, ਜਿਵੇਂ ਤੁਸੀਂ ਇੱਦਾਂ ਦੀ ਤੁਹਾਨੂੰ ਬਹੁਤ ਸਾਰੀ ਦਿਖ ਜਾਣਗੀਆਂ, ਤੁਸੀਂ ਇਹਨਾਂ ਤੇ ਕਲਿੱਕ ਕਰ ਲੈਣਾ। ਦੇਖੋ, ਆ ਜਾਉਂਗੇ ਜਦੋਂ ਆ ਗਿਆ ਇੱਦਾਂ ਦੀ। ਤੁਸੀਂ ਇਹਦੇ ਤੇ ਜਾ ਕੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਮੈਨੂੰ ਵਧੀਆ ਲੱਗਦਾ ਵਾ, ਹਨਾ, ਉਹ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਤਲਬ ਤੁਸੀਂ ਆਰਤੀ ਹੈ ਜਿਹੜੀ ਜਾਂ ਕੁਛ ਵੀ ਤੁਸੀਂ ਉਹ ਕਰ ਸਕਦੇ ਹੋ। ਜਿੱਦਾਂ ਹਨਾ, ਜਿਵੇਂ ਆਹ ਵਾ ਸ਼੍ਰੀ ਆਰਤੀ, ਇਹ ਕ੍ਰਿਸ਼ਨ ਜੀ ਕੀ ਆਰਤੀ, ਤੁਸੀਂ ਇੱਦਾਂ ਕਲਿੱਕ ਕਰੋਗੇ ਨਾ, ਤੁਹਾਡੇ ਸਾਹਮਣੇ ਕੁਛ ਇੱਦਾਂ ਦੀ ਆਰਤੀ ਆ ਜੂਗੀ। ਦੇਖੋ, ਆਹ ਸਾਈਡ ਤੇ ਦੇਖੋ ਤੁਸੀਂ ਇੱਧਰ ਆਹ ਕਿੰਨੇ ਤੇ ਸ਼ਿਵ ਆਰਤੀ ਦਿੱਤੀ ਹੋਈ ਆ, ਹਨਾ, ਸ਼ਿਵ ਮੰਤਰ, ਸ਼ਿਵ ਪੁਰਾਣ, ਸ਼ਿਵ ਬਹੁਤ ਸਾਰਾ ਕੁਛ ਦਿੱਤਾ ਹੋਇਆ ਇੱਥੇ, ਸ਼ਿਵ ਵਿਆਹ ਵਗੈਰਾ, ਹਨਾ। ਤੁਸੀਂ ਕੀ ਕਰਨਾ ਜੀ, ਤੁਸੀਂ ਇਸ ਤੋਂ ਬਾਅਦ ਕੀ ਕਰਨਾ, ਤੁਸੀਂ ਇਹਨੂੰ ਕਾਪੀ ਕਰ ਲੈਣਾ ਇੱਥੋਂ।
ਆਹ ਤਿੰਨ ਚਾਰ ਪੇਰੇ ਜਿੰਨੇ ਵੀ ਪੇਰੇ ਦਿੱਤੇ ਹੋਏ ਨੇ ਨਾ ਤੁਸੀਂ ਸਾਰੇ, ਆਹ ਤਿੰਨ ਚਾਰ ਦਿੱਤੇ ਹੋਏ ਨੇ, ਮੈਂ ਤਿੰਨ ਚਾਰ ਹੀ ਇੱਥੋਂ ਕਾਪੀ ਕਰ ਲੈਣਾ ਜਿੰਨੇ ਵੀ ਬਣਦੇ ਆ। ਚਲੋ ਮੈਂ ਫਿਲਹਾਲ ਦੇ ਵਿੱਚ ਦੋ ਹੀ ਕਰਦਾ ਪਿਆ ਵਾਂ, ਤੁਹਾਨੂੰ ਜਿੰਨੇ ਲੱਗੇ ਤੁਸੀਂ ਉਨੇ ਕਰ ਲਿਓ। ਤੁਸੀਂ ਇਹਨੂੰ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਤੁਸੀਂ ਕ੍ਰੋਮ ਦੇ ਵਿੱਚ ਫੇਰ ਜਾਣਾ, ਕ੍ਰੋਮ ਦੇ ਵਿੱਚ ਨਵੀਂ ਟੈਬ ਓਪਨ ਕਰਨੀ ਆ। ਟੈਬ ਓਪਨ ਤੋਂ ਬਾਅਦ ਤੁਸੀਂ ਇੱਥੇ ਲਿਖਣਾ ਸੁਨੋ ਡੋਟ ਏ ਆਈ, ਇਹ ਆ ਗਿਆ। ਜਦੋਂ ਸੁਨੋ ਡੋਟ ਏ ਆਈ ਆਉਂਗੇ ਨਾ, ਤੁਹਾਡੇ ਸਾਹਮਣੇ ਇੱਧਰ ਇੰਟਰਫੇਸ ਖੋਲ੍ਹਣਾ, ਉਹ 'ਚ ਖੁੱਲ੍ਹ ਜਾਏਗਾ। ਤੁਸੀਂ ਕੀ ਕਰਨਾ ਜੀ, ਤੁਸੀਂ ਇਹਨਾਂ ਨੂੰ ਆਪਣੀ ਗੂਗਲ ਦੇ ਨਾਲ ਤੁਸੀਂ ਲੌਗਇਨ ਕਰ ਲੈਣਾ। ਗੂਗਲ ਦੇ ਨਾਲ ਜਦੋਂ ਤੁਸੀਂ ਲੌਗਇਨ ਕਰੋਗੇ, ਲੌਗਇਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਅੱਜ ਇੱਥੇ ਦੇਖੋ, ਆਹ ਇੱਥੇ ਕ੍ਰੀਏਟ ਲਿਖਿਆ ਨਾ, ਇੱਥੇ ਆਹ ਸਾਹਮਣੇ ਦੇਖੋ ਕ੍ਰੀਏਟ ਲਿਖਿਆ ਹੋਇਆ ਜੀ, ਇੱਥੇ ਆਹ ਥਾਂ 'ਤੇ ਦੇਖੋ ਇੱਧਰ ਮੇਰੇ ਲੈਫਟ ਸਾਈਡ ਆਹ ਕ੍ਰੀਏਟ ਲਿਖਿਆ, ਤੁਸੀਂ ਇੱਥੇ ਕ੍ਰੀਏਟ 'ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਧਰ ਇੱਧਰ ਇੰਟਰਫੇਸ ਆ ਜਾਏਗਾ ਦੇਖਣ ਨੂੰ। ਤੁਸੀਂ ਕੀ ਕਰਨਾ, ਇੱਥੇ ਲਿਖਿਆ ਜਿੱਥੇ Song description, ਤੁਸੀਂ ਜੋ ਕਾਪੀ ਕੀਤਾ ਸੀ ਤੁਸੀਂ ਇੱਥੇ ਪੇਸਟ ਕਰ ਦੇਣਾ ਜੀ। ਆਹ ਦੇਖੋ, ਜੋ ਤੁਸੀਂ ਇੱਥੇ ਪੇਸਟ ਕਰੋਗੇ ਤੁਹਾਡੇ ਸਾਹਮਣੇ ਇੱਦਾਂ ਦਾ ਆ ਜਾਏਗਾ। ਠੀਕ ਹੈ ਜੀ, ਤੁਹਾਡੇ ਸਾਹਮਣੇ ਆ ਗਿਆ। ਹੁਣ ਤੁਸੀਂ ਕੀ ਕਰਨਾ, ਤੁਸੀਂ ਇੱਥੇ ਕ੍ਰੀਏਟ ਲਿਖਿਆ ਜਿੱਥੇ ਕ੍ਰੀਏਟ 'ਤੇ ਤੁਸੀਂ ਕਲਿੱਕ ਕਰ ਦੇਣਾ। ਇਹ ਤੁਹਾਨੂੰ ਨਾ ਇੱਕ ਭਜਨ ਬਣਾ ਕੇ ਦੇ ਦੇਗਾ, ਦੋ ਭਜਨ ਬਣਾ ਕੇ ਦੇਗਾ। ਤੁਸੀਂ ਕੀ ਕਰਨਾ, ਤੁਸੀਂ ਦੋਨੇ ਭਜਨ ਡਾਊਨਲੋਡ ਕਰ ਲੈਣੇ ਆ। ਆਪਾਂ ਥੋੜ੍ਹੀ ਦੇਰ ਤੱਕ ਵੇਟ ਕਰਦੇ ਹਾਂ, ਇੰਨੇ ਨੂੰ ਸਾਨੂੰ ਇਹ ਭਜਨ ਡਾਊਨਲੋਡ ਕਰਕੇ ਦਿੰਦਾ। ਜਦੋਂ ਸਾਨੂੰ ਭਜਨ ਡਾਊਨਲੋਡ ਕਰਕੇ ਦੇ ਦੇਗਾ, ਮੈਂ ਤੁਹਾਨੂੰ ਸੁਣਾਊਂਗਾ। ਆਪਾਂ ਡਾਊਨਲੋਡ ਕਰ ਲੈਣਾ ਇਹਨਾਂ ਨੂੰ। ਦੇਖੋ ਉਹਨੇ ਸਾਨੂੰ ਤਿਆਰ ਕਰਕੇ ਦੇ ਰਿਹਾ ਭਜਨ, ਪਿੱਛੇ ਮਿਊਜ਼ਿਕ ਲਗਾ ਕੇ ਦੇਗਾ ਜੀ। ਆਹ ਦੇਖੋ ਸਾਨੂੰ ਇਹਨੇ ਭਜਨ ਬਣਾ ਕੇ ਨਾ ਰੈਡੀ ਕਰਕੇ ਦੇ ਦਿੱਤਾ। ਦੇਖੋ ਮੈਨੂੰ ਕਲਿੱਕ ਕਰਦਾ, ਆਪਾਂ ਸੁਣਦੇ ਹਾਂ ਪਹਿਲਾਂ ਭਜਨ। ਦੇਖੋ ਇਹ ਹੁਣ ਪਲੇ ਹੋਏਗਾ ਭਜਨ ਨਾ, ਆਪਾਂ ਇਹ ਡਾਊਨਲੋਡ ਕਰ ਲੈਣੇ ਜੋ ਵੀ ਭਜਨ ਹੋਣੇ।
हम धीरे धीरे आंखों को खोले संसार से अप
ਦੇਖੋ ਇੱਕ ਇਹ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਦੂਜਾ ਪਲੇ ਕਰਕੇ ਦਿਖਾਉਣਾ।
हम धीरे धीरे आंखों को खोले।
ਠੀਕ ਹੈ ਜੀ, ਸਾਡੇ ਆ ਦੋਨੇ ਭਜਨ ਕਰਤਾ। ਆਪਾਂ ਇਹਨਾਂ ਦੋਵਾਂ ਨੂੰ ਡਾਊਨਲੋਡ ਕਰਾਂਗੇ, ਆਪਾਂ ਇੱਕ ਨੂੰ ਨਹੀਂ ਕਰਨਾ, ਆਪਾਂ ਡਾਊਨਲੋਡ ਤਿੰਨ ਦੋਵਾਂ ਨੂੰ ਕਰਾਂਗੇ। ਆਪਾਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇੱਥੇ ਡਾਊਨਲੋਡ ਦੀ ਆਪਸ਼ਨ ਦੇਗਾ। ਤੁਸੀਂ ਥੋੜ੍ਹੀ ਦੇਰ ਤੱਕ ਤੁਸੀਂ ਵੇਟ ਕਰਨੀ ਆ। ਜਿਹਨੂੰ ਵੀ ਤੁਸੀਂ ਡਾਊਨਲੋਡ ਕਰਨਾ, ਤੁਸੀਂ ਇੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਲੈਣਾ ਵਾ। ਇਹ ਥੋੜ੍ਹੀ ਦੇਰ ਤੱਕ ਜੇ ਰੈਡੀ ਹੁੰਦਾ ਪਿਆ ਵਾ, ਰੈਡੀ ਹੋ ਲੈਂਦਾ, ਆਪਾਂ ਇਹਨੂੰ ਇੱਥੋਂ ਡਾਊਨਲੋਡ ਕਰ ਲੈਣਾ ਵਾ। ਠੀਕ ਹੈ ਜੀ, ਆ ਦੇਖੋ ਡਾਊਨਲੋਡ ਦੀ ਆਪਸ਼ਨ ਆ ਚੁੱਕੀ ਹੈ ਜੀ। ਆਪਾਂ ਇਹਨੂੰ ਇੱਥੋਂ ਡਾਊਨਲੋਡ ਆਡੀਓ ਚਾਹੀਦੀ ਆ। ਜੇ ਤੁਸੀਂ ਵੀਡੀਓ ਕਰਨੀ ਵੀਡੀਓ ਵੀ ਕਰ ਸਕਦੇ, ਪਰ ਆਪਾਂ ਡਾਊਨਲੋਡ ਆਡੀਓ ਕਰਨੀ ਆ। ਆਪਾਂ ਡਾਊਨਲੋਡ ਆਡੀਓ ਇੱਥੋਂ ਕਲਿੱਕ ਕਰਾਂਗੇ, ਉਹ ਡਾਊਨਲੋਡ ਹੋ ਕੇ ਸਾਡੀ ਗੈਲਰੀ ਦੇ ਵਿੱਚ ਚਲੇ ਜਾਏਗੀ। ਹੁਣ ਆਪਾਂ ਇੱਥੇ ਦੂਜੀ 'ਤੇ ਵੀ ਕਲਿੱਕ ਕਰਾਂਗੇ, ਆ ਦੂਜੀ 'ਤੇ ਵੀ ਡਾਊਨਲੋਡ ਦੀ ਆਪਸ਼ਨ ਆ ਗਈ ਹੈ ਜੀ। ਆ ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੂਜੀ 'ਤੇ ਵੀ ਡਾਊਨਲੋਡ ਦੀ ਆਪਸ਼ਨ ਆਈ ਹੈ ਜੀ। ਇਹ ਇੱਕ ਮਿੰਟ, ਆਹ ਦੇਖੋ ਇਹਦੇ 'ਤੇ ਵੀ ਡਾਊਨਲੋਡ ਦੀ ਆਪਸ਼ਨ ਆ ਗਈ ਹੈ ਦੂਜੀ 'ਤੇ। ਤੁਸੀਂ ਇੱਥੇ ਆਡੀਓ ਕਰਕੇ ਤੁਸੀਂ ਦੂਜੀ ਵੀ ਡਾਊਨਲੋਡ ਕਰ ਲੈਣੀ। ਤੁਸੀਂ ਦੋਨੇ ਚੀਜ਼ਾਂ ਹੀ ਤੁਸੀਂ ਡਾਊਨਲੋਡ ਕਰ ਲੈਣੀ ਹੈ ਜੀ। ਜਦੋਂ ਇਹ ਡਾਊਨਲੋਡ ਹੋ ਜਾਣਗੀਆਂ ਦੋਨੇ ਤੁਹਾਡੀ ਗੈਲਰੀ ਦੇ ਵਿੱਚ, ਜਾਂ ਤੁਹਾਡੇ ਨਾ ਉਹ ਗੈਲਰੀ ਦੇ ਵਿੱਚ ਨਹੀਂ ਜਾਣਗੀਆਂ ਤਾਂ ਮਤਲਬ ਵੀ ਤੁਹਾਡੇ ਫਾਈਲ ਮੈਨੇਜਰ ਦੇ ਵਿੱਚ ਚਲੇ ਜਾਣਗੀਆਂ। ਦੇਖੋ ਉਹ ਦੋਨੇ ਡਾਊਨਲੋਡ ਹੋ ਚੁੱਕੀਆਂ ਜੀ। ਮੈਂ ਤੁਹਾਨੂੰ ਦਿਖਾਉਂਦਾ ਹੁਣ, ਆਹ ਦੋਨੋਂ ਸਾਡੇ ਡਾਊਨਲੋਡ ਹੋ ਚੁੱਕੇ ਜੀ। ਹੁਣ ਆਪਾਂ ਇਸ ਤੋਂ ਬਾਅਦ ਕੀ ਕਰਨਾ, ਜਿਹੜਾ ਆਪਣਾ ਹੁਣ ਅਗਲਾ ਕੰਮ ਆ, ਪ੍ਰੋਸੈਸ ਆਪਣਾ ਕੀ ਹੈ। ਦੇਖੋ ਆਪਾਂ ਆਪਾਂ ਜਿਹੜੀ ਆਰਤੀ ਸੀ ਆਪਾਂ ਡਾਊਨਲੋਡ ਕਰ ਲਈ ਜੀ। ਆਰਤੀ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਨਾ ਗੂਗਲ ਉੱਤੇ ਜਾਣਾ, YouTube ਦੇ ਉੱਤੇ ਜਾਣਾ, ਤੁਸੀਂ ਇੱਥੇ ਸਰਚ ਕਰਨਾ YouTube। ਠੀਕ ਹੈ ਜੀ, ਜਦੋਂ ਤੁਸੀਂ YouTube ਲਿਖੋਗੇ ਨਾ, YouTube ਦੇ ਉੱਤੇ ਤੁਹਾਡੇ ਸਾਹਮਣੇ ਇੱਧਰ ਇੰਟਰਫੇਸ ਆ ਜਾਏਗਾ। ਆਪਾਂ ਇੱਥੇ ਲਿਖਦੇ ਹਾਂ ਇਹ ਕ੍ਰਿਸ਼ਨ Krishan Krishan ji green green screen video, ਠੀਕ ਹੈ ਜੀ, ਗ੍ਰੀਨ ਸਕਰੀਨ ਵੀਡੀਓ ਹੋਇਆ ਗਿਆ, ਕ੍ਰਿਸ਼ਨ ਜੀ ਗ੍ਰੀਨ ਸਕਰੀਨ ਵੀਡੀਓ। ਜਦੋਂ ਤੁਸੀਂ ਇੱਦਾਂ ਸਰਚ ਕਰੋਗੇ, ਤੁਹਾਡੇ ਸਾਹਮਣੇ ਬਹੁਤ ਸਾਰੇ ਵੀਡੀਓ ਆ ਜਾਣਗੇ। ਦੇਖੋ, ਆਹ ਵਧੀਆ ਲੱਗਦੀ ਮੈਨੂੰ ਆਹ ਵੀਡੀਓ ਆ ਨਾ, ਮੈਂ ਆਹ ਡਾਊਨਲੋਡ ਕਰਨਾ ਚਾਹੁੰਦਾ। ਤੁਸੀਂ ਇਹ ਵੀਡੀਓ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਹਾਡੀ ਗੈਲਰੀ ਦੇ ਵਿੱਚ ਚਲੇ ਜਾਏਗੀ। ਹੁਣ ਤੁਸੀਂ ਕੀ ਕਰਨਾ, ਜਦੋਂ ਵੀਡੀਓ ਵੀ ਡਾਊਨਲੋਡ ਹੋਈ, ਹੁਣ ਆਪਾਂ ਇੱਥੇ ਲਿਖਦੇ ਹਾਂ ਅਗਲੀ ਕ੍ਰੋਮ ਦੇ ਵਿੱਚ, ਐਪਲੀਕੇਸ਼ਨ ਦੇ ਵਿੱਚ ਆਪਾਂ ਓਪਨ ਕਰਨੀ ਹੈ ਕ੍ਰੋਮ। ਆਪਾਂ ਇਹਦੇ ਵਿੱਚ ਜਾ ਕੇ ਲਿਖਦੇ ਹਾਂ ਜੀ ਇਹ ਸਕਾਈ ਸਕਾਈ ਇਮੇਜ, ਹਨਾ। ਸਕਾਈ ਇਮੇਜ ਜਦੋਂ ਆਪਾਂ ਲਿਖਾਂਗੇ, ਇਹਦਾ ਕਲਿੱਕ ਕਰ ਦਾਂਗੇ। ਸਕਾਈ ਇਮੇਜ ਜਦੋਂ ਆਪਾਂ ਲਿਖਾਂਗੇ, ਆ ਦੇਖੋ, ਤੁਹਾਨੂੰ ਬਹੁਤ ਸਾਰੇ ਸਕਾਈ ਦੀ ਫੋਟੋ ਦੇ ਦੇਗਾ। ਆ ਦੇਖੋ, ਕਿੰਨੀਆਂ ਸਾਰੀਆਂ ਸਕਾਈ ਦੀਆਂ ਇਮੇਜ ਇਹਨੇ ਦੇਤੀਆਂ। ਆਪਾਂ ਸਕਾਈ ਦੀ ਕੋਈ ਵੀ ਇਮੇਜ ਆ ਜਿਹੜੀ ਆਪਾਂ ਡਾਊਨਲੋਡ ਕਰ ਲੈਣੀ ਹੈ। ਦੇਖੋ, ਆ ਆ ਜਿਵੇਂ ਕਿ ਮੈਨੂੰ ਇਹ ਚੀਜ਼ ਵਧੀਆ ਲੱਗਦੀ ਹੈ ਸਕਾਈ ਦੀ, ਮੈਂ ਇਹ ਚੀਜ਼ ਡਾਊਨਲੋਡ ਕਰ ਲੈਣਾ। ਇੱਥੋਂ ਕਲਿੱਕ ਕਰਾਂਗਾ, ਇਹ ਤੋਂ ਸੇਵ ਕਰਾਂਗਾ। ਸੇਵ ਜਾ ਕੇ ਇਹ ਮੇਰੇ ਪੀਸੀ ਦੇ ਵਿੱਚ ਜਾ ਕੇ ਸੇਵ ਹੋ ਜਾਏਗੀ। ਦੇਖੋ, ਜੇਪੀਜੀ ਕਰਨੀ ਹੈ, ਤੁਸੀਂ ਧਿਆਨ ਰੱਖਣਾ, ਜੇਪੀਜੀ ਵੀਡੀਓ ਫੋਟੋ ਸੇਵ ਕਰਨੀ। ਜੇ ਤੁਸੀਂ ਕਹਿੰਦੇ ਹੋ ਸਕਾਈ ਦੀ ਤੁਸੀਂ ਵੀਡੀਓ ਡਾਊਨਲੋਡ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਦੱਸਿਆ ਸੀ ਤਾਂ ਇੱਕ ਐਪਲੀਕੇਸ਼ਨ ਦੇ ਬਾਰੇ ਦੱਸਿਆ ਜਿੱਥੋਂ ਤੁਸੀਂ ਆਪਣੀ ਵੀਡੀਓ ਡਾਊਨਲੋਡ ਕਰ ਸਕਦੇ ਹੋ ਸਕਾਈ ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਵੀ ਸੀਗਾ ਹਨਾ। ਤੁਸੀਂ ਇੱਥੇ ਲਿਖੋ ਸਕਾਈ, ਆਹ ਵੈਬਸਾਈਟ ਆ, ਮੈਂ ਤੁਹਾਨੂੰ ਦੱਸਿਆ ਸੀਗਾ ਫਿਕਸਲਸ ਡੋਟ ਕਾਮ। ਤੁਸੀਂ ਇਹ ਤੋਂ ਜਿੰਨੀ ਮਰਜ਼ੀ ਵੀਡੀਓ ਡਾਊਨਲੋਡ ਕਰ ਸਕਦੇ ਹੋ। ਇਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਉਹ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਜਾ ਕੇ ਇੱਕ ਵਾਰ ਦੇਖੋ। ਤੁਸੀਂ ਇਹਨੂੰ ਇੱਥੇ ਜਾਣਾ, ਇਹ ਬੈਕਗ੍ਰਾਉਂਡ ਵੀਡੀਓ ਜਿਹੜੀ ਹੈ ਸਾਡੀ ਇਹ ਡਾਊਨਲੋਡ ਹੋ ਜਾਏਗੀ। ਦੇਖੋ, ਬਹੁਤ ਸਾਰੇ ਸਕਾਈ ਆ ਗਈਆਂ। ਦੇਖੋ, ਇੱਥੋਂ ਮੈਂ ਆ ਦੇਖੋ ਕਿੰਨੀ ਸਕਾਈ ਨੇ, ਸਾਰੀ ਵੀਡੀਓ ਨੇ। ਤੇ ਤੁਸੀਂ ਵੀਡੀਓ ਆਪਣੇ ਡਾਊਨਲੋਡ ਕਰਕੇ ਚੈਨਲ ਤੇ ਅਪਲੋਡ ਕਰ ਸਕਦੇ ਹੋ, ਤੁਹਾਨੂੰ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ ਜੀ। ਦੇਖੋ, ਮੈਂ ਆਹ ਇੱਦਾਂ ਦੀ ਕੋਈ ਵੀ ਇੱਕ ਵੀਡੀਓ, ਆਹ ਮੈਂ ਵੀਡੀਓ ਜਿਹੜੀ ਮੈਂ ਆਹ ਡਾਊਨਲੋਡ ਕਰ ਲੈਣਾ। ਇੱਥੇ ਡਾਊਨਲੋਡ ਦਾ ਬਟਨ ਲਿਖਿਆ ਨਾ, ਤੁਸੀਂ ਡਾਊਨਲੋਡ ਕਰ ਲਓ। ਹੁਣ ਮੈਂ ਵੀ ਇੱਕ ਡਾਊਨਲੋਡ ਕਰਕੇ ਰੱਖ ਲਈ ਆ। ਸਾਰਾ ਮਟੀਰੀਅਲ ਆਪਣੇ ਕੋਲ ਡਾਊਨਲੋਡ ਹੋ ਗਿਆ ਜੀ। ਹੁਣ ਆਪਾਂ ਕੀ ਕਰਨਾ, ਆਪਾਂ ਜਾਣਾ ਆਪਣੇ ਐਡੀਟਿੰਗ ਐਪਲੀਕੇਸ਼ਨ ਦੇ ਵਿੱਚ। ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਇੱਥੇ ਕਲਿੱਕ ਕਰ ਲੈਣਾ। ਤੁਹਾਡੇ ਸਾਹਮਣੇ ਮੈਂ ਕੰਪਿਊਟਰ ਤੇ ਕਰਕੇ ਦਿਖਾ ਰਿਹਾ ਜੀ ਤੁਹਾਨੂੰ। ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਜੇ ਤੁਹਾਨੂੰ ਨਹੀਂ ਸਮਝ ਲੱਗਦੀ ਨਾ, ਤੁਸੀਂ ਮੈਨੂੰ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਹਾਨੂੰ ਬਣਾ ਕੇ ਦਿਖਾ ਦਾਂਗਾ ਤੁਸੀਂ ਕਿਵੇਂ ਕਰਨਾ ਵਾ। ਹੁਣ ਜੋ ਵੀ ਅਸੀਂ ਆਪਾਂ ਡਾਊਨਲੋਡ ਕੀਤਾ ਸੀ, ਆਪਾਂ ਜਾਵਾਂਗੇ ਗੈਲਰੀ ਦੇ ਵਿੱਚ। ਜੋ ਵੀ ਕੁਝ ਡਾਊਨਲੋਡ ਕੀਤਾ ਸੀਗਾ, ਜਿਵੇਂ ਮੰਨ ਕੇ ਚੱਲੋ ਵੀ ਮੈਂ ਜੋ ਕੁਝ ਡਾਊਨਲੋਡ ਕੀਤਾ ਸੀ ਨਾ, ਫੋਟੋ ਵੀਡੀਓ ਜੋ ਵੀ ਮੈਂ ਡਾਊਨਲੋਡ ਕੀਤੀ, ਆਹ ਇੱਕ ਵੀਡੀਓ ਕੀਤੀ ਸੀ, ਕ੍ਰਿਸ਼ਨ ਜੀ ਦੀ ਕੀਤੀ ਸੀਗੀ। ਹਾਂ, ਇਹਨਾਂ ਨੂੰ ਮੈਂ ਸਿਲੈਕਟ ਕਰ ਲੈਣਾ ਤੇ ਦੋ ਆਪਾਂ ਭਜਨ ਕੀਤੇ, ਸ਼ਿਵ ਭਜਨ ਆ, ਸੋਰੀ, ਆਪਣੇ ਕ੍ਰਿਸ਼ਨ ਜੀ ਦੇ ਭਜਨ। ਇਹਨਾਂ ਨੂੰ ਕਲਿੱਕ ਕਰਾਂਗਾ, ਇਹਨਾਂ ਨੂੰ ਚੱਕ ਕੇ ਮੈਂ ਆਪਣੀ ਐਪਲੀਕੇਸ਼ਨ ਦੇ ਵਿੱਚ ਲੈ ਜਾਵਾਂਗਾ। ਤੁਸੀਂ ਫੋਨ ਦੇ ਉੱਤੋਂ ਸੇਮ ਹੀ ਚੀਜ਼ ਕਰਨੀ ਆ। ਹੁਣ ਸਭ ਤੋਂ ਪਹਿਲਾਂ ਜਿਹੜੇ ਆਪਾਂ ਭਜਨ ਸੀਗੇ ਦੋ ਆਪਣੇ, ਆਪਾਂ ਭਜਨ ਆਪਾਂ ਚੱਕ ਕੇ ਇੱਥੇ ਰੱਖਦੇ ਹਾਂ। ਭਜਨ ਜਿਹੜੇ ਮੈਂ ਕੀਤੇ ਸੀ, ਸਭ ਤੋਂ ਪਹਿਲਾਂ ਆਪਾਂ ਇੱਥੇ ਭਜਨ ਰੱਖਾਂਗੇ ਜੀ। ਦੇਖੋ, ਆਪਾਂ ਇਹਨੂੰ ਕਰਦੇ ਆਪਾਂ ਲਾਉਂਦੇ ਭਜਨ ਆਪਣਾ, ਇਹ ਆ ਗਿਆ ਭਜਨ। ਭਜਨ ਨੂੰ ਚੱਕ ਕੇ ਆਪਾਂ ਇੱਥੇ ਰੱਖਦੇ ਹਾਂ। ਦੇਖੋ, ਤਿੰਨ ਚਾਰ ਮਿੰਟ ਦਾ ਭਜਨ ਬਣ ਗਿਆ ਜੀ ਆਪਣਾ, ਠੀਕ ਹੈ, ਰੈਡੀ। ਤੇ ਹੁਣ ਆ ਗਿਆ ਆਪਣਾ ਦੂਜਾ ਭਜਨ। ਦੋ ਭਜਨ ਆ, ਮੈਂ ਵੈਸੇ ਫਿਲਹਾਲ ਤੁਹਾਨੂੰ ਇੱਕ ਕਰਕੇ ਦਿਖਾਉਣਾ ਵਾ। ਇਹ ਆਪਣੇ ਕੋਲ ਦੋ ਭਜਨ ਆ, ਵੈਸੇ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਕਰਕੇ ਦਿਖਾ ਦਿੰਦਾ ਵਾ। ਤੁਸੀਂ ਇੱਕ ਵਾਰੀ ਇਹ ਸੁਣ ਕੇ ਦੇਖੋ।
हम धीरे धीरे आंखों को खोले।
ਠੀਕ ਹੈ ਜੀ, ਆ ਦੇਖੋ ਕਿੰਨਾ ਸੋਹਣਾ ਬਣ ਗਿਆ।
ਠੀਕ ਆ, ਤੁਸੀਂ ਇਸ ਤਰ੍ਹਾਂ ਇਹਨੂੰ ਰੈਡੀ ਕਰ ਲੈਣਾ। ਹੁਣ ਆਪਾਂ ਕੀ ਕਰਨਾ ਵਾ, ਜੋ ਵੀ ਆਪਾਂ ਕੀਤਾ ਸੀਗਾ ਜੀ, ਆਪਾਂ ਕੀ ਕਰਨਾ ਹੁਣ ਸਭ ਤੋਂ ਪਹਿਲਾਂ ਜੋ ਆਪਾਂ ਵੀਡੀਓ ਡਾਊਨਲੋਡ ਕੀਤੀ ਸੀ, ਆਹ ਵੀਡੀਓ ਮੇਰੇ ਕੋਲ ਡਾਊਨਲੋਡ ਆ, ਦੇਖੋ ਜੀ ਤੁਹਾਨੂੰ ਮੈਂ ਆਹ ਵੀਡੀਓ ਮੇਰੇ ਕੋਲ ਡਾਊਨਲੋਡ ਕੀਤੀ ਆ, ਆਹ ਜਿਹੜੀ ਆਹ ਵੀਡੀਓ ਮੈਂ ਚੱਕ ਕੇ ਇੱਥੇ ਪਾਉਣਾ ਚਾਹੁੰਦਾ ਵਾਂ। ਆਹ ਫੋਟੋ ਆ ਜਾਂ ਫਿਰ ਤੁਸੀਂ ਵੀਡੀਓ, ਕੋਈ ਵੀ ਜੋ ਤੁਹਾਨੂੰ ਚੀਜ਼ ਵਧੀਆ ਲੱਗਦੀ ਤੁਸੀਂ ਕਰ ਸਕਦੇ ਹੋ। ਇੱਥੋਂ ਆਹ ਵੀਡੀਓ ਮੈਂ ਚੱਕ ਕੇ ਇੱਥੇ ਲੈ ਜਾਣਾ, ਆਹ ਵੀਡੀਓ ਵਾ ਦੇਖੋ ਜੀ, ਠੀਕ ਹੈ ਜੀ। ਆਹ ਮੇਰੀ ਵੀਡੀਓ ਆ ਗਈ, ਦੇਖੋ ਆਹ ਵੀਡੀਓ ਇੱਥੇ ਆ। ਆਹ ਸਾਈਜ਼ ਦਾ ਮੈਂ ਸੈੱਟ ਕਰ ਲੈਣਾ, ਤੁਸੀਂ ਵੀਡੀਓ ਪਾ ਲਓ ਜਾਂ ਫੋਟੋ ਲਾ ਲਓ ਬੈਕਗ੍ਰਾਉਂਡ ਦੇ ਉੱਤੇ। ਹੁਣ ਆ ਗਈ ਕ੍ਰਿਸ਼ਨ ਜੀ ਦੀ ਮੂਰਤੀ ਦੀ ਜਿਹੜੀ, ਸੌਰੀ ਕ੍ਰਿਸ਼ਨ ਜੀ ਦੀ ਵੀਡੀਓ ਦੀ ਗੱਲ। ਕ੍ਰਿਸ਼ਨ ਜੀ ਦੀ ਵੀਡੀਓ ਆਪਾਂ ਦੇਖਣੀ ਆ, ਆ ਰਹੀ ਹੈ ਕ੍ਰਿਸ਼ਨ ਜੀ ਦੀ ਵੀਡੀਓ ਹਨਾ, ਆਪਾਂ ਦੇਖਣੀ ਵੀਡੀਓ, ਆਪਾਂ ਇੱਥੋਂ ਚੱਕ ਲੈਣੀ ਹੈ ਕ੍ਰਿਸ਼ਨ ਜੀ ਦੀ ਵੀਡੀਓ, ਇੱਥੋਂ ਚੱਕ ਕੇ ਆਪਾਂ ਇੱਥੋਂ ਤੱਕ ਲੈ ਜਾਣੀ ਆ। ਆ ਗਈ ਆ, ਆ ਕੱਲੀ ਆਪਾਂ ਨੂੰ ਵੀਡੀਓ ਚਾਹੀਦੀ ਆ, ਇਹਨੂੰ ਚੱਕ ਕੇ ਮੈਂ ਇੱਥੇ ਰੱਖ ਦਿੰਦਾ, ਦੇਖੋ ਆ ਗਈ। ਹੁਣ ਇਹਦੀ ਜਿਹੜੀ ਗ੍ਰੀਨ ਸਕਰੀਨ ਆ, ਆਪਾਂ ਗ੍ਰੀਨ ਸਕਰੀਨ ਹਟਾ ਦੇਣੀ, ਆਪਾਂ ਇਫੈਕਟ ਦੇ ਵਿੱਚ ਚਲੇ ਜਾਣਾ। ਇਫੈਕਟ ਦੇ ਵਿੱਚ ਜਾ ਕੇ ਆਪਾਂ ਇੱਥੇ ਲਿਖਣਾ ਅਲਟਰਾ ਕੀ, ਅਲਟਰਾ ਕੀ ਆ ਗਈ, ਆਪਾਂ ਚੱਕ ਕੇ ਇਹਦੇ ਤੇ ਲਾ ਦਾਂਗੇ ਜੀ। ਹੁਣ ਮੈਂ ਇਫੈਕਟ ਦੇ ਵਿੱਚ ਜਾਵਾਂਗਾ, ਇੱਥੋਂ ਜਾ ਕੇ ਮੈਂ ਕੀ ਕਰਾਂਗਾ, ਇੱਥੋਂ ਕਾਪੀ ਕਰਾਂਗਾ, ਆਹ ਚੱਕ ਦੋ ਜੀ, ਠੀਕ ਹੈ ਜੀ। ਹੁਣ ਮੈਂ ਕੀ ਕਰਾਂਗਾ, ਇਹ 'ਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਜੋ ਵੀ ਇਹਦਾ ਬੈਕਗ੍ਰਾਉਂਡ ਮੈਂ ਸਾਰਾ ਚੇਂਜ ਕਰ ਦਾਂਗਾ, ਇਹਦਾ ਜੋ ਵੀ ਇਹਦਾ ਬੈਕਗ੍ਰਾਉਂਡ ਮੈਨੂੰ ਲੱਗੇਗਾ ਇਹਦੇ ਮੈਂ ਪਿੱਛੋਂ ਕਲੀਅਰ ਕਰ ਦੇਣੀ ਆ। ਇਹ ਦੇਖੋ ਜਿਹੜੀ ਆਪਣੀ ਗ੍ਰੀਨ ਸਕਰੀਨ ਸੀ ਉਹ ਉੱਡ ਗਈ ਹੈ, ਠੀਕ ਹੈ ਜੀ। ਹੁਣ ਆਪਾਂ ਇੱਦਾਂ ਦੇਖ, ਆਪਾਂ ਇਹਨੂੰ ਫੜ ਕੇ ਆਪਾਂ ਇਹਦਾ ਸਾਈਜ਼ ਥੋੜ੍ਹਾ ਜਿਹਾ ਵਧਾ ਲੈਣਾ। ਆਹ ਦੇਖੋ ਇਹਦੇ ਨਾਲ ਲੱਗੇ। ਹੁਣ ਦੇਖੋ ਤੁਹਾਨੂੰ ਮੈਂ ਪਲੇ ਕਰਕੇ ਦਿਖਾਉਣਾ, ਦੇਖਿਓ ਹੁਣ
हम धीरे धीरे आंखों को खोले, संसार से अपने मन को
ਦੇਖੋ ਕਿੰਨੀ ਸੋਹਣੀ ਚੀਜ਼ ਬਣ ਗਈ। ਹੁਣ ਕੀ ਕਰਨਾ, ਆਪਾਂ ਇਹਨੂੰ ਵਧਾ ਕੇ ਨਾ ਪੂਰਾ ਆਪਾਂ ਅੱਗੇ ਤੱਕ ਲੈ ਜਾਣਾ ਨਾ, ਆਪਾਂ ਇਹਨੂੰ ਵਧਾ ਕੇ ਇਸੀ ਚੀਜ਼ ਨੂੰ ਅੱਗੇ ਵਧਾ ਦੇਣਾ ਆਪਾਂ ਜਾ ਕੇ। ਤੁਸੀਂ ਇੱਦਾਂ ਵਧਾ ਜਾਣਾ। ਜੇ ਤੁਹਾਨੂੰ ਇੱਦਾਂ ਇੱਥੇ ਨਹੀਂ ਕਰ, ਫੋਨ ਦੇ ਉੱਤੇ ਨਹੀਂ ਕਰਨੀ ਆ ਰਹੀ ਨਾ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਮੈਂ ਤੁਹਾਨੂੰ ਨਾ ਫੋਨ ਦੇ ਉੱਤੇ ਬਣਾ ਕੇ ਦਿਖਾ ਦਾਂਗਾ ਸੇਮ ਚੀਜ਼, ਤੁਹਾਨੂੰ ਪਤਾ ਲੱਗ ਜਾਏਗਾ। ਕਿਉਂਕਿ ਇਹ ਬਹੁਤ ਸੌਖੀ ਆ, ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਖਾ ਕੰਮ ਆ ਇਹ, ਬਹੁਤ ਜ਼ਿਆਦਾ ਸੌਖਾ। ਆਹ ਦੇਖੋ ਆਪਣੀ ਬਣ ਗਈ ਆ ਸਾਰੀ, ਠੀਕ ਹੈ। ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ, ਠੀਕ ਆ।
को छोड़।
ਹੁਣ ਮੈਂ ਤੁਹਾਨੂੰ ਇਹ ਫਾਈਲ ਬਣਾ ਕੇ ਦਿਖਾਉਂਦਾ ਪੂਰੀ। ਜਦੋਂ ਫਾਈਲ ਬਣ ਗਈ ਨਾ ਮੈਂ ਤੁਹਾਨੂੰ ਫਿਰ ਦਿਖਾਊਂਗਾ ਇਹ, ਜਦੋਂ ਫਾਈਲ ਬਣ ਗਈ ਆ। ਹਜੇ ਫਾਈਲ ਮੈਂ ਬਣਾਉਂਦਾ ਪਿਆ ਵਾਂ, ਜਦੋਂ ਫਾਈਲ ਬਣ ਗਈ ਤੁਹਾਨੂੰ ਮੈਂ ਫਾਈਲ ਬਣਾ ਕੇ ਦਿਖਾਉਂਦਾ, ਦਿਖਾ ਬਣਾ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਵੀ ਇਹ ਚੀਜ਼ ਕਿੱਦਾਂ ਦੀ ਬਣੀ ਆ। ਦੇਖੋ ਜੀ ਆਪਣੀ ਜਿਹੜੀ ਵੀਡੀਓ ਬਣ ਕੇ ਰੈਡੀ ਹੋ ਗਈ ਆ, ਆ ਰਹੀ ਆ। ਮੈਂ ਕੇ ਕੇ ਦੇ ਨਾਂ ਤੇ ਸੇਵ ਕੀਤੀ ਸੀ। ਹੁਣ ਮੈਂ ਤੁਹਾਨੂੰ ਇਹ ਪਲੇ ਕਰਕੇ ਦਿਖਾਉਂਦਾ ਵਾਂ, ਦੇਖੋ ਜੀ ਕਿੱਦਾਂ ਦੀ ਬਣੀ ਆ। ਤੁਸੀਂ ਇਹ ਵੀਡੀਓ ਨੂੰ ਆਪਣੇ ਬਣਾ ਕੇ ਤੁਸੀਂ YouTube channel ਦੇ ਉੱਤੇ ਅਪਲੋਡ ਕਰ ਦੇਣਾ। ਦੇਖੋ ਕਿੰਨੀ ਸੋਹਣੀ ਵੀਡੀਓ ਬਣ ਗਈ ਆ, ਤੁਸੀਂ ਇੱਕ ਵਾਰ ਧਿਆਨ ਨਾਲ ਦੇਖਿਓ ਪਲੀਜ਼ ਥੋੜ੍ਹੀ ਜਿਹੀ ਦੇਰ ਤੱਕ।
हम धीरे धीरे आंखों को खोले, संसार से अपने मन को छोड़े, प्रभु का नाम ध्यान को याद करे। जय श्री कृष्ण हरे प्रभु, जय श्री कृष्ण हरे।
भजन के।
ਆ ਦੇਖੋ ਕਿੰਨੀ ਸੋਹਣੀ ਵੀਡੀਓ ਬਣ ਕੇ ਆਪਣੀ ਰੈਡੀ ਹੋ ਗਈ ਆ। ਤੁਸੀਂ ਇਦਾਂ ਦੇ ਭਜਨ, ਕੋਈ ਵੀ ਭਜਨ ਜੋ ਤੁਹਾਨੂੰ ਵਧੀਆ ਲੱਗਦਾ ਨਾ, ਤੁਸੀਂ ਇਦਾਂ ਦੇ ਬਣਾ ਕੇ ਆਪਣੇ ਚੈਨਲ ਦੇ ਉੱਤੇ ਤੁਸੀਂ ਅਪਲੋਡ ਤੁਸੀਂ ਕਰ ਸਕਦੇ ਹੋ ਤੁਸੀਂ। ਸੋ ਦੋਸਤੋ ਦੇਖੋ ਕਿੰਨਾ ਸੌਖਾ ਵਾ, ਕਿੰਨਾ ਸੌਖੇ ਤਰੀਕੇ ਨਾਲ ਤੁਸੀਂ ਕਿਸੇ ਵੀ ਕਿਸੇ ਵੀ ਭਜਨ ਨੂੰ, ਸ਼ਬਦ ਨੂੰ, ਗਾਣੇ ਨੂੰ ਤੁਸੀਂ ਇਸ ਤਰ੍ਹਾਂ ਡਾਊਨਲੋਡ ਕਰਕੇ ਤੁਸੀਂ ਆਪ ਖੁਦ ਮਿਊਜ਼ਿਕ ਤਿਆਰ ਕਰਕੇ ਤੁਸੀਂ ਉਹਦਾ ਵੀਡੀਓ ਬਣਾ ਕੇ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਸਕਦੇ ਹੋ। ਇਹਦੇ ਨਾਲ ਕੀ ਆ, ਤੁਹਾਡਾ ਚੈਨਲ ਬਹੁਤ ਤੇਜ਼ੀ ਨਾਲ ਵਾਇਰਲ ਹੋਊਗਾ, ਕਿਉਂਕਿ ਜਿਹੜੇ ਲੋਕ ਨੇ ਨਾ, ਮੰਨ ਕੇ ਚੱਲੋ ਕੋਈ ਆਫਿਸ ਦੇ ਵਿੱਚ ਜਾਂਦਾ ਜਾਂ ਕੋਈ ਸ਼ੋਪ ਦੇ ਉੱਤੇ ਜਾਂਦਾ ਵਾ, ਉਹ ਸਭ ਤੋਂ ਪਹਿਲਾਂ ਮਤਲਬ ਵੀ ਜਾਣ ਸਾਰ ਕੀ ਕਰਦਾ ਵਾ, ਮਤਲਬ ਵੀ ਨਾ ਉਹਦੇ ਆਪਣੇ ਮੋਬਾਈਲ ਫੋਨ ਦੇ ਉੱਤੋਂ ਜਾਂ ਫਿਰ ਆਪਣੀ ਐਲ ਈ ਡੀ ਦੇ ਉੱਤੋਂ ਕੀ ਹੈ, ਮਤਲਬ ਇਦਾਂ ਦੇ ਜਿਹੜੇ ਭਜਨ ਹੁੰਦੇ ਨੇ, ਭੇਟਾਂ ਹੁੰਦੀਆਂ ਨੇ, ਆਰਤੀ ਹੁੰਦੀ ਆ, ਉਹ ਮਤਲਬ ਵੀ ਨਾ ਪਲੇ ਕਰਕੇ ਰੱਖ ਦਿੰਦਾ ਵੀ ਉਹ ਸੁਣੀ ਜਾਂਦਾ, ਮਿਊਜ਼ਿਕ ਹੀ ਸੁਣਦਾ, ਵੀਡੀਓ ਨਹੀਂ ਦੇਖਦਾ ਹੈਗਾ ਉਹ। ਉਹਦੇ ਨਾਲ ਕੀ ਹੈ ਕਿ ਉਹਦਾ ਤੁਹਾਡਾ ਚੈਨਲ ਬੂਸਟ ਹੋਏਗਾ ਤੇ ਉਹ ਆਰਤੀ ਵਗੈਰਾ ਨੂੰ ਸੁਣਦੇ ਰਹਿੰਦਾ, ਬਹੁਤ ਸਾਰੇ ਲੋਕ ਦੇਖਦੇ ਨੇ। ਇੱਕ ਇਹ ਜਿਹੜੀ ਟਾਈਮ ਲੈਂਥ ਦੀ ਬਹੁਤ ਲੰਬੀ ਹੁੰਦੀ ਆ, ਇਹਦੇ ਨਾਲ ਕੀ ਵੀ ਤੁਹਾਡੇ ਚੈਨਲ ਦੇ ਨਾ ਵਾਇਰਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਿਹੜੇ ਕਹਿੰਦੇ ਨੇ ਕਿ ਵੀਰ ਜੀ ਜਿਹੜਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਆ ਉਹ ਅਸੀਂ ਕਿੱਦਾਂ ਕੰਪਲੀਟ ਕਰਾਂਗੇ, ਉਹ ਤੁਸੀਂ ਇੱਦਾਂ ਕੰਪਲੀਟ ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਤਾਂ ਚਾਰ ਪੰਜ ਮਿੰਟ ਦਾ ਬਣਾ ਲਿਆ, ਤੁਸੀਂ ਕੀ ਕਰਨਾ, ਜਿਹੜੇ ਚਾਰ ਪੰਜ ਮਿੰਟ ਦਾ ਤੁਸੀਂ ਮਿਊਜ਼ਿਕ ਬਣਾਓਗੇ ਨਾ ਜੀ, ਤੁਸੀਂ ਉਹਨੂੰ ਹੀ ਕਾਪੀ ਕਰਕੇ ਪੇਸਟ ਕਰੀ ਜਾਣਾ। ਘੱਟੋ ਘੱਟ ਤੁਸੀਂ ਵੀਹ ਮਿੰਟ, ਅੱਧੇ ਘੰਟੇ ਦਾ ਬਣਾ ਲੈਣਾ, ਤੀਹ ਮਿੰਟ ਦਾ ਤੁਸੀਂ ਮਿਊਜ਼ਿਕ ਬਣਾ ਲੈਣਾ, ਇਦਾਂ ਹੀ ਉਸੇ ਨੂੰ ਕਾਪੀ ਕਰਕੇ ਪੇਸਟ ਕਰੀ ਜਾਣਾ। ਮੰਨ ਕੇ ਚੱਲੋ ਹੁਣ ਜੇ ਤੁਸੀਂ ਸੁਨੋ ਡੋਟ ਏ ਆਈ ਦੇ ਵਿੱਚ ਜਾ ਕੇ ਮਿਊਜ਼ਿਕ ਤਿਆਰ ਕੀਤਾ ਜੀ, ਉਹਨੇ ਪੰਜ ਮਿੰਟ ਦਾ ਤੁਹਾਨੂੰ ਬਣਾ ਕੇ ਦੇਤਾ, ਤੁਸੀਂ ਪੰਜ ਮਿੰਟ ਨੂੰ ਕਾਪੀ ਪੇਸਟ ਕਰੀ ਜਾਣਾ ਬਾਰ-ਬਾਰ। ਜਦੋਂ ਤੀਹ ਮਿੰਟ ਦਾ ਹੋ ਗਿਆ, ਤੀਹ ਮਿੰਟ ਦੀ ਤੁਸੀਂ ਇਸੇ ਤਰ੍ਹਾਂ ਵੀਡੀਓ ਬਣਾ ਲੈਣੀ ਆ। ਤੁਹਾਡਾ ਜਿਹੜਾ ਇੱਕ ਵੀਡੀਓ ਵਾ, ਤੁਹਾਡਾ ਭਜਨ ਆ, ਤੁਹਾਡੀ ਆਰਤੀ ਆ, ਤੁਹਾਡਾ ਸ਼ਬਦ ਆ, ਉਹ ਤੀਹ ਮਿੰਟ ਦਾ ਬਣ ਜਾਏਗਾ ਤੇ ਤੁਸੀਂ ਤੀਹ ਮਿੰਟ ਦਾ ਤੁਸੀਂ ਆਪਣੇ YouTube channel ਤੇ ਤੁਸੀਂ ਅਪਲੋਡ ਕਰ ਦੇਣਾ। ਲੋਕ ਕੀ ਕਰਦੇ ਨੇ, ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਦੇਖਦੇ ਨੇ। ਤੁਸੀਂ ਹੁਣ ਜੇ ਰਾਤ ਨੂੰ ਅਪਲੋਡ ਕਰੋਗੇ ਤਾਂ ਤੁਸੀਂ ਸਵੇਰ ਤੱਕ ਦੇਖਿਓ ਪੰਜ ਸੌ ਹਜ਼ਾਰ ਵਿਊ ਆਟੋਮੈਟਿਕ ਹੋ ਜਾਣਗੇ ਬਿਨਾਂ ਸ਼ੇਅਰ ਕੀਤੇ। ਇਹਦੇ ਨਾਲ ਕੀ ਹੈ, ਜਿਹੜਾ ਤੁਹਾਡਾ ਵਾਚ ਟਾਈਮ ਆ ਨਾ ਉਹ ਬਹੁਤ ਛੇਤੀ ਤੇਜ਼ੀ ਨਾਲ ਤੁਹਾਡਾ ਮਤਲਬ ਵੀ ਕੰਪਲੀਟ ਹੋ ਜਾਂਦਾ ਵਾ। ਕਿਉਂਕਿ ਮੰਨ ਕੇ ਚੱਲੋ ਜੇ ਤੁਸੀਂ ਤੀਹ ਮਿੰਟ ਦੀ ਤੀਹ ਮਿੰਟ ਦੀ ਵੀ ਆਰਤੀ ਬਣਾ ਕੇ ਤੁਸੀਂ YouTube ਦੇ ਉੱਤੇ ਪਾਤੀ ਨਾ, ਤਾਂ ਤੀਹ ਮਿੰਟ ਦੇ ਮਤਲਬ ਮੰਨ ਕੇ ਚੱਲੋ ਜੇ ਅੱਠ ਹਜ਼ਾਰ ਲੋਕਾਂ ਨੇ ਵੀ ਦੇਖ ਲਈ ਹਨਾ, ਅੱਠ ਹਜ਼ਾਰ ਲੋਕਾਂ ਨੇ ਵੀ ਦੇਖ ਲਈ ਤਾਂ ਜਾਂ ਫਿਰ ਸੁਣ ਲਈ, ਤਾਂ ਅੱਠ ਹਜ਼ਾਰ ਨੂੰ ਤੁਸੀਂ ਗੁਣਾ ਕਰਕੇ ਦੇਖ ਲਓ ਹਨਾ ਤੀਹ ਨਾਲ, ਤਾਂ ਮੰਨ ਕੇ ਚੱਲੋ ਤੁਹਾਡਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਹੋ ਗਿਆ, ਹਜ਼ਾਰ ਸਬਸਕ੍ਰਾਈਬਰ ਆਟੋਮੈਟਿਕ ਹੀ ਹੋ ਜਾਣਾ। ਜੇ ਅੱਠ ਹਜ਼ਾਰ ਲੋਕ ਸੁਣਨਗੇ ਤਾਂ ਅੱਠ ਹਜ਼ਾਰ ਦੇ ਵਿੱਚੋਂ ਘੱਟੋ ਘੱਟ ਇੱਕ ਹਜ਼ਾਰ ਬੰਦੇ ਤਾਂ ਮਤਲਬ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ। ਤਾਂ ਮੰਨ ਕੇ ਚੱਲੋ ਤੁਸੀਂ ਪੰਦਰਾਂ ਤੋਂ ਲੈ ਕੇ ਤੀਹ ਦਿਨ ਦੇ ਵਿੱਚ ਤੁਹਾਡਾ ਚੈਨਲ ਆ ਜਿਹੜਾ ਉਹ ਗਰੋ ਹੋ ਜਾਏਗਾ, ਮੋਨੀਟਾਈਜੇਸ਼ਨ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡਾ ਚੈਨਲ ਹੰਡਰਡ ਪਰਸੈਂਟ, ਇੱਕ ਸੌ ਇੱਕ ਪਰਸੈਂਟ ਤੁਹਾਡਾ ਚੈਨਲ ਆ ਜਿਹੜਾ ਮੋਨੀਟਾਈਜੇਸ਼ਨ ਹੋ ਜਾਊਗਾ, ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਮਤਲਬ ਵੀ ਇਹ ਚੀਜ਼ ਸਾਨੂੰ ਮਤਲਬ ਵੀ ਅਸੀਂ ਮੈਂ ਤੁਹਾਨੂੰ ਫੋਨ ਦੇ ਉੱਤੇ ਐਡਿਟ ਕਰਕੇ ਦਿਖਾਵਾਂ ਸਾਰਾ ਪ੍ਰੋਸੈਸ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋਗੇ ਨਾ ਕਿ ਵੀਰ ਜੀ ਮਤਲਬ ਵੀ ਸਾਨੂੰ ਫੋਨ ਦੇ ਉੱਤੇ ਐਡੀਟਿੰਗ ਕਰਨੀ ਸਿਖਾਓ, ਤਾਂ ਮੈਂ ਇੱਕ ਦੋ ਦਿਨ ਦੇ ਵਿੱਚ ਹੀ ਇੱਕ ਦੋ ਦਿਨ ਦੇ ਵਿੱਚ ਹੀ ਮੈਂ ਤੁਹਾਨੂੰ ਸਿਖਾ ਦਾਂਗਾ ਕਿ ਤੁਸੀਂ ਫੋਨ ਦੇ ਉੱਤੋਂ ਕਿਵੇਂ ਤੁਸੀਂ ਐਡਿਟ ਕਰਨੀ ਹੈ ਤੇ ਕਿਵੇਂ ਤੁਸੀਂ ਅਪਲੋਡ ਕਰਨੀ ਹੈ ਜੀ।
ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ ਬਹੁਤ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਮੈਂ ਆਪਣੀ ਆਫਲਾਈਨ ਵਰਕਸ਼ਾਪ ਆ ਜਿਹੜੀ ਮੈਂ ਉਹ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਫੇਸਬੁੱਕ, YouTube, Instagram, Telegram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ ਤੇ ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਤੁਸੀਂ ਵੀਡੀਓ ਨੂੰ ਮਤਲਬ ਵੀ ਐਡਿਟ ਕਰਨਾ ਵਾ। ਤੁਹਾਨੂੰ ਐਡੀਟਿੰਗ ਦੀ ਪੂਰੀ ਜਾਣਕਾਰੀ ਦਊਂਗਾ ਤੇ ਵੀਡੀਓ ਨੂੰ ਤੁਸੀਂ ਕਿਵੇਂ ਅਪਲੋਡ ਕਰਨਾ ਵਾ, ਕਿ ਵੀਡੀਓ ਦਾ ਜਿਹੜਾ ਥੰਬਨੇਲ ਆ ਕਿਵੇਂ ਬਣਾਉਣਾ ਵਾ ਤੇ ਵੀਡੀਓ ਦਾ ਟਾਈਟਲ, ਡਿਸਕ੍ਰਿਪਸ਼ਨ, ਟੈਗ ਤੁਸੀਂ ਕਿਵੇਂ ਲਗਾਉਣੇ ਆ ਕਿ ਜਿਹਦੇ ਨਾਲ ਕਿ ਤੁਹਾਡਾ ਜਿਹੜਾ YouTube channel ਆ ਛੇਤੀ ਤੋਂ ਛੇਤੀ ਵਾਇਰਲ ਹੋ ਸਕੇ ਤੇ ਤੁਸੀਂ ਘਰੇ ਬੈਠ ਕੇ ਤੁਸੀਂ YouTube ਦੇ ਉੱਤੋਂ ਤੁਸੀਂ ਪੈਸੇ ਕਮਾ ਸਕੋ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਕਾਲ ਕਰਕੇ ਅੱਜ ਹੀ ਤੁਸੀਂ ਪੁੱਛ ਸਕਦੇ ਹੋ ਜਿਹੜੀ ਮੇਰੀ ਆਉਣ ਵਾਲੀ ਜਿਹੜੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ ਕਿੰਨੇ ਵਜੇ ਸ਼ੁਰੂ ਹੋਣ ਜਾ ਰਹੀ ਆ। ਸੋ ਦੋਸਤੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਮੇਰੀ ਟੀਮ ਕੋਲ ਤੁਸੀਂ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ। ਦੋਸਤੋ, ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਹਾਨੂੰ ਲਿਖ ਕੇ ਦੇਣਾ, ਤੁਸੀਂ ਘਰੇ ਬੈਠ ਕੇ YouTube, Facebook, Instagram ਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਦੇਖੋ ਜੀ ਇਹੀ ਗੱਲ ਕਹੂੰਗਾ ਕਿ ਤੁਸੀਂ ਆਪਣਾ ਸਮਾਂ ਖਰਾਬ ਨਾ ਕਰੋ। ਅਗਰ ਤੁਹਾਡੇ ਅੰਦਰ ਮਤਲਬ ਵੀ ਕੁਛ ਕਰਨ ਦੀ ਇੱਛਾ ਹੈਗੀ ਆ, ਤੁਸੀਂ ਘਰੇ ਬੈਠ ਕੇ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਜਿਹੜੀ ਮੇਰੀ ਆਉਣ ਵਾਲੀ ਵਰਕਸ਼ਾਪ ਆ ਉਹ ਇੱਕ ਵਾਰੀ ਤੁਸੀਂ ਜ਼ਰੂਰ ਅਟੈਂਡ ਕਰੋ, ਕਿਉਂਕਿ ਤੁਹਾਨੂੰ ਮੇਰੀ ਵਰਕਸ਼ਾਪ ਤੋਂ ਤੁਹਾਨੂੰ ਬਹੁਤ ਕੁਝ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਸੋ ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।